ਇੱਕ ਇੰਟਰਨੈਸ਼ਨਲ ਜਗ੍ਹਾ ਰੱਖਦਾ ਹੈ ਸਾਡੇ ਨਕਸ਼ੇ ਦੇ ਉੱਤੇ, ਤੇ ਇਹਦਾ ਸੰਬੰਧ ਹੈਗਾ ਪਾਕਿਸਤਾਨ ਦੇ ਨਾਲ। ਤੇ ਪਹਿਲਾਂ ਜਿਹੜੀ ਵੀ ਵਪਾਰ ਹੁੰਦਾ ਸੀਗਾ, ਇੱਥੋਂ ਹੁਸੈਨੀ ਵਾਲੇ ਤੋਂ ਵਪਾਰ ਹੁੰਦਾ ਸੀਗਾ ਤੇ ਲੋਕਾਂ ਦੀ ਆਮਦਨ ਬਹੁਤ ਜ਼ਿਆਦਾ ਸੀਗੀ। ਪਰ ਕਿਉਂ ਕਰਕੇ ਇਹ ਅਖੀਰਲਾ ਸ਼ਹਿਰ ਹੋਣ ਦੇ ਨਾਤੇ ਇੱਧਰਲੇ ਪਾਸੇ ਨਾ ਸੈਂਟਰ ਦਾ ਧਿਆਨ ਹੈਗਾ ਤੇ ਨਾ ਪੰਜਾਬ ਗੌਰਮੈਂਟ ਦਾ ਹੈਗਾ। ਇੱਥੋਂ ਦੀ ਜਿਹੜੀ ਏਅਰ ਸਟ੍ਰਿਪ ਸੀਗੀ ਹਵਾਈ ਜਹਾਜ਼ਾਂ ਨੂੰ ਲੈਂਡ ਕਰਨ ਵਾਲੀ, ਉਹ ਵੀ ਖਤਮ ਕਰਤੀ ਹੈ। ਇਸੇ ਕਰਕੇ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਫਿਰੋਜ਼ਪੁਰ ਆਉਣਾ ਚਾਹੁੰਦੇ ਸੀਗੇ ਤੇ ਉਹ ਆ ਨਹੀਂ ਸਕੇ, ਕਿਉਂ ਕਰਕੇ ਬਾਰਿਸ਼ ਬਹੁਤ ਜ਼ਿਆਦਾ ਸੀ ਤੇ ਹੈਲੀਕਾਪਟਰ ਉਹਨਾਂ ਨੂੰ ਮਿਲਿਆ ਨਹੀਂ ਤੇ ਉਹ ਇੱਥੇ ਆ ਨਹੀਂ ਸਕੇ। ਸੋ ਇਹ ਬਹੁਤ ਸਾਡੇ ਲਈ ਇੱਕ ਇੰਪੋਰਟੈਂਟ ਸ਼ਹਿਰ ਹੈ, ਜਿੱਥੇ ਇੱਕ ਡਿਵੀਜ਼ਨ 20,000 ਫੌਜ ਇੱਥੇ ਤਾਇਨਾਤ ਹੈਗੀ ਹੈ। ਦੂਜੇ ਪਾਸੇ ਫਾਜ਼ਿਲਕਾ ਵੀ ਫੌਜ ਹੈਗੀ ਹੈ, BSF ਦੇ ਕਈ ਬਟਾਲੀਅਨ ਹੈਗੇ ਹੈ। ਜੇ ਇੱਥੋਂ ਤੁਸੀਂ ਫਾਜ਼ਿਲਕਾ ਨੂੰ ਜਾਓ, ਇੱਥੇ BSF ਦਾ DIG ਵੀ ਇੱਥੇ ਸਟੇਸ਼ਨਡ ਹੈ, ਇੱਥੇ ਕਮਿਸ਼ਨਰ ਵੀ ਹੈ ਤੇ DC ਤਾਂ ਚਲੋ ਹੋਣਾ ਹੀ ਹੈ। ਪਰ ਇੱਥੇ ਇੰਤਜ਼ਾਮ ਬਹੁਤ ਖਰਾਬ ਹੈ ਕਿ ਕਦੇ ਵੀ ਇਹ ਜਿਹੜਾ ਸ਼ਹਿਰ ਹੈ ਰੁੜ੍ਹ ਸਕਦਾ। ਜਿਹੜੇ ਸਭਰਾਉਂ ਬੰਦ ਦੇ ਉੱਤੇ ਗਏ ਸੀਗੇ, ਸਭਰਾਉਂ ਹੀ ਸੀ ਨਾ?
ਸੁਲਤਾਨ।
ਸੁਲਤਾਨ ਵਾਲਾ, ਉੱਥੇ ਦੂਜਾ ਕਿਨਾਰਾ ਨਹੀਂ ਦਿਖਦਾ ਜ਼ਮੀਨ ਦਾ ਜਿੱਥੇ ਤੁਸੀਂ ਖੜੇ ਹੋਵੋਗੇ, ਇੰਨਾ ਪਾਣੀ ਹੈ। ਤੇ ਫਿਰੋਜ਼ਪੁਰ ਉਹਦੇ ਤੋਂ 14 ਫੁੱਟ ਥੱਲੇ ਹੈ। ਜੇ ਉਹ ਬੰਦ ਟੁੱਟ ਜੇ ਤਾਂ ਫਿਰੋਜ਼ਪੁਰ ਸਾਰਾ ਤਬਾਹ ਹੋ ਜਾਊਗਾ। ਪਰ ਇੱਧਰਲੇ ਪਾਸੇ ਨਾ ਮਿਲਟਰੀ ਦਾ ਖਿਆਲ ਹੈਗਾ, ਕਿਉਂ ਕਰਕੇ ਇੱਕ ਪੂਰੀ ਡਿਵੀਜ਼ਨ ਮਿਲਟਰੀ ਦੀ ਇੱਥੇ ਤਾਇਨਾਤ ਹੈਗੀ ਹੈ, ਨਾ ਸੈਂਟਰ ਦੀ ਗੌਰਮੈਂਟ ਦਾ ਧਿਆਨ ਹੈ, ਤੇ ਇੱਥੇ ਬਿਲਕੁਲ ਕੋਈ ਰਾਹਤ ਮਿਲੀ ਨਹੀਂ। ਅਸੀਂ ਸਾਰੇ ਫਾਜ਼ਿਲਕਾ ਦੇ ਜਿਹੜੇ ਨਾਜ਼ੁਕ ਜਗ੍ਹਾ ਹੈਗੀਆਂ, ਉੱਥੇ ਜਾ ਕੇ ਅਸੀਂ ਲੋਕਾਂ ਨੂੰ ਮਿਲੇ ਹੈ। ਘਰ ਟੁੱਟ ਗਏ ਹੈ, ਤਰੇੜਾਂ ਆਈਆਂ ਪਈਆਂ ਘਰਾਂ ਨੂੰ, ਤੇ ਉਹ ਗਰੀਬ ਆਦਮੀ ਹੈ ਤੇ ਉਹਨਾਂ ਦੀਆਂ ਜ਼ਮੀਨਾਂ ਵੀ ਪੱਕੀਆਂ ਅਜੇ ਅਲਾਟ ਨਹੀਂ ਹੋਈਆਂ, ਕੱਚੀਆਂ ਜ਼ਮੀਨਾਂ। ਇਸ ਕਰਕੇ ਆੜ੍ਹਤੀ ਉਹਨਾਂ ਨੂੰ ਲੋਨ ਨਹੀਂ ਦਿੰਦੇ, ਨਾ ਬੈਂਕ ਦਿੰਦੇ ਹੈ। ਤੇ ਜਿਹੜੀ ਪੈਸਟੀਸਾਈਡ ਹੈ, ਖਾਦ ਹੈ, ਉਹ ਵੀ ਦੁਕਾਨਦਾਰ ਨਹੀਂ ਦਿੰਦੇ, ਕਿਉਂ ਕਰਕੇ ਦੁਕਾਨਦਾਰ ਤੇ ਬਿਜ਼ਨਸਮੈਨ ਸਮਝਦੇ ਹੈ ਕਿ ਇੱਥੇ ਤਾਂ ਹੜ੍ਹ ਆ ਜਾਣਾ ਤੇ ਇਹ ਪੈਸੇ ਕਿੱਥੋਂ ਦੇਣਗੇ। ਸੋ ਸਾਰੇ ਪਾਸੇ ਇਹ ਬਹੁਤ ਹਫੜਾ ਦਫੜੀ ਮੱਚੀ ਪਈ ਹੈ। ਉਧਰਲੇ ਪਾਸੇ ਜਿੱਧਰ ਫਾਜ਼ਿਲਕਾ ਅਸੀਂ ਗਏ ਸੀਗੇ, ਉੱਥੇ ਚਾਰੇ ਪਾਸਿਓਂ ਥੋੜ੍ਹੇ ਜਿਹੇ ਪਿੰਡ ਘੇਰੇ ਹੋਏ ਹੈ ਪਾਣੀ ਦੇ ਨਾਲ, ਨਾਲ ਪਾਕਿਸਤਾਨ ਲੱਗਦਾ ਹੈਗਾ ਤੇ ਉੱਥੇ ਪਾਣੀ ਪੀਣ ਨੂੰ ਨਹੀਂ ਹੈ। ਜਿਹੜਾ ਵੀ ਪਾਣੀ ਦਰਿਆਵਾਂ ਦੇ ਵਿੱਚ ਹੈਗਾ ਉਹ ਪੋਲਿਊਟਡ ਹੈ। ਬੁੱਢੇ ਨਾਲੇ ਦਾ ਗੰਦ, ਸਾਰਾ ਗੰਦ ਇੰਡਸਟਰੀ ਦਾ ਉੱਥੇ ਇਹ ਦਰਿਆਵਾਂ ਦੇ ਵਿੱਚ ਆ ਰਿਹਾ। ਸੋ ਲੋਕਾਂ ਦੇ ਹਾਲਾਤ ਬਹੁਤ ਬੁਰੇ ਹੈਗੇ ਆ ਤੇ ਸਰਕਾਰ ਚੁੱਪ ਕਰਕੇ ਬੈਠੀ ਹੈ। ਤੇ ਜਿਹੜੀ ਮੈਨੇਜਮੈਂਟ ਹੈ ਉਹ ਇਹ ਹੈ ਕਿ ਸਾਡੀਆਂ ਤਿੰਨ ਡੈਮਸ ਹੈਗੀਆਂ, ਇੱਕ ਤਾਂ ਭਾਖੜਾ ਹੈਗੀ ਹੈ, ਇੱਕ ਬਿਆਸ ਹੈ, ਇੱਕ ਰਾਵੀ ਦੇ ਉੱਤੇ ਹੈ ਰਣਜੀਤ ਸਾਗਰ ਡੈਮ, ਪੌਂਗ ਡੈਮ ਬਿਆਸ ਦੇ ਉੱਤੇ ਹੈ, ਗੋਬਿੰਦ ਸਿੰਘ ਸਰੋਵਰ ਭਾਖੜਾ ਦੇ ਉੱਤੇ ਹੈਗਾ। ਪਰ ਜਿਹੜੀ ਕਮੇਟੀ ਬਣਾਈ ਹੋਈ ਹੈ, ਗੌਰਮੈਂਟ ਦੇ ਕੋਲੇ ਸਾਰੇ ਸਾਧਨ ਹੈਗੇ ਹੈ ਕਿ ਕਿੰਨੀ ਕਿੰਨੀ ਬਰਫ਼ ਚੋਟੀਆਂ ਤੋਂ ਢਲ ਰਹੀ ਹੈ ਤੇ ਕਿੰਨਾ ਪਾਣੀ ਆ ਰਿਹਾ ਹੈ ਬਾਰਿਸ਼ ਦਾ, ਸਾਰਾ ਡੇਟਾ ਹੈਗਾ। ਤੇ ਸੈਂਟਰ ਦੀ ਸਰਕਾਰ ਇਹ ਗੇਟ ਇਹਨਾਂ ਦੇ ਟਾਈਮ ਸਿਰ ਖੋਲ੍ਹ ਨਹੀਂ ਰਹੀ ਕਿ ਸਰੋਵਰ ਜੇ ਭਰ ਜਾਣਗੇ ਤਾਂ ਫਿਰ ਇਹ ਸਰੋਵਰ ਦੇ ਉੱਤੋਂ ਦੀ ਪਾਣੀ ਚੱਲੂਗਾ। ਇਹਨਾਂ ਨੂੰ ਚਾਹੀਦਾ ਹੈ ਕਿ ਜਿਵੇਂ ਜਿਵੇਂ ਸੈਟਲਾਈਟ ਤੋਂ ਇਹਨਾਂ ਨੂੰ ਇਤਲਾਹ ਮਿਲਦੀ ਹੈ ਕਿ ਕਿੰਨੀ ਬਰਫ਼ ਢਲ ਰਹੀ ਹੈ, ਕਿੰਨੀ ਬਾਰਿਸ਼ ਹੋ ਰਹੀ ਹੈ, ਤੇ ਇਹ ਨਾਲ ਦੀ ਨਾਲ ਗੇਟ ਖੋਲ੍ਹਦੇ ਰਹਿਣ, ਜਿਹਦੇ ਨਾਲ ਸਰੋਵਰ ਥੋੜ੍ਹੇ ਜਿਹੇ ਖਾਲੀ ਹੋਣ ਤੇ ਨਵਾਂ ਪਾਣੀ ਉਹਦੇ ਵਿੱਚ ਵਿਸ਼ਰਾਮ ਆ ਕੇ ਕਰੇ।
ਸੋ ਇਹ ਸਾਰੀ ਗਵਰਨਮੈਂਟ ਆਫ ਇੰਡੀਆ ਦੀ ਸ਼ਰਾਰਤ ਹੈ। ਇੱਕ ਵਾਰੀ 1988 ਦੇ ਵਿੱਚ, 88 ਦੇ ਵਿੱਚ ਇਹਨਾਂ ਨੇ ਗੇਟ ਖੋਲ੍ਹਤੇ ਸੀਗੇ ਸਿੱਖਾਂ ਨੂੰ ਡਰਾਉਣ ਦੇ ਲਈ ਕਿ ਜੇ ਤੁਸੀਂ ਖਾਲਿਸਤਾਨ ਮੰਗੋਗੇ ਤਾਂ ਅਸੀਂ ਇਹ ਹਾਲਤ ਤੁਹਾਡੀ ਕਰ ਦੇਵਾਂਗੇ। ਹੁਣ ਫੇਰ ਕੀਤੀ ਹੈ ਤੇ ਕੋਈ ਫੌਜ ਨਜ਼ਰ ਨਹੀਂ ਆਈ, ਕੋਈ BSF ਨਹੀਂ ਨਜ਼ਰ ਆਈ। ਜਦੋਂ ਵੀ ਪੰਜਾਬ ਤੇ ਪੰਜਾਬੀਆਂ ਤੇ ਸਿੱਖਾਂ ਦੇ ਉੱਤੇ ਮੁਸੀਬਤ ਆਈ ਹੈ ਤਾਂ ਫੌਜ ਆਪਣੇ ਬੈਰਕਾਂ ਚੋਂ ਬਾਹਰ ਨਹੀਂ ਨਿਕਲੀ। 1984 'ਚ ਜਦੋਂ ਰਾਜੀਵ ਗਾਂਧੀ ਨੇ ਕਤਲੇਆਮ ਕਰਾਇਆ ਸੀ, ਉਸ ਵੇਲੇ ਵੀ ਫੌਜ ਦਾ ਫਰਜ਼ ਸੀਗਾ ਕਿ ਬੈਰਕਾਂ ਚੋਂ ਬਾਹਰ ਆਵੇ ਤੇ ਲੋਕਾਂ ਦੀ ਰੱਖਿਆ ਕਰੇ, ਪਰ ਫੌਜ ਬਾਹਰ ਨਹੀਂ ਨਿਕਲੀ। ਅੱਜ ਫੇਰ ਅਸੀਂ ਦੇਖਦੇ ਹਾਂ ਕਿ ਫੌਜ ਬਾਹਰ ਨਹੀਂ ਨਿਕਲ ਰਹੀ। ਜਿਹੜਾ ਸਾਡਾ DM ਹੈ, ਡਿਸਟ੍ਰਿਕਟ ਮੈਜਿਸਟ੍ਰੇਟ, DC ਹੈ, ਕਾਨੂੰਨ ਦੇ ਮੁਤਾਬਕ ਉਹ ਕਿਸੇ ਵੇਲੇ ਵੀ ਆਰਡਰ ਕਰ ਸਕਦਾ ਕਿ ਫੌਜ ਬਾਹਰ ਆਵੇ ਤੇ ਇੱਥੇ ਲੋਕਾਂ ਦੀ ਸੇਵਾ ਕਰੇ ਤੇ ਬੰਧਾਂ ਨੂੰ ਬਚਾਵੇ, ਸਾਰਾ ਕੁਝ ਹੈ। ਪਰ ਕੋਈ ਵੀ DC ਆਪਣਾ ਜਿਹੜੀ ਤਾਕਤ ਹੈ ਕਾਨੂੰਨੀ, ਉਹ ਵਰਤ ਨਹੀਂ ਰਿਹਾ। ਫਿਰ ਜਿਹੜੀ ਅੰਗਰੇਜ਼ਾਂ ਨੇ ਰੈਵਨਿਊ ਮਾਲ ਦੀ ਕਿਤਾਬ ਬਣਾਈ ਹੋਈ ਹੈ, ਕਾਨੂੰਨ ਦੇ ਰੂਲਸ ਦੀ, ਨਿਯਮਾਂ ਦੀ, ਉਹਦੇ ਵਿੱਚ ਲਿਖਿਆ ਕਿ ਹਰੇਕ DC 3 ਮਹੀਨੇ ਪਹਿਲਾਂ ਬਾਰਿਸ਼ਾਂ ਤੋਂ ਉਹ ਸਾਰੇ ਆਪਣੇ ਚੋਅ ਦੇਖੂਗਾ, ਡਰੇਨਾਂ ਦੇਖੂਗਾ, ਦਰਿਆ ਦੇਖੂਗਾ, ਨਹਿਰਾਂ ਦੇਖੂਗਾ, ਸੂਏ ਦੇਖੂਗਾ, ਉਹਦਾ ਅਮਲਾ, ਤਹਿਸੀਲਦਾਰ, ਪਟਵਾਰੀ ਤੇ ਹੋਰ ਜਿਹੜੇ ਅਫਸਰ ਹੈਗੇ ਆ, ਤੇ ਜਿਹੜੇ ਜਿਹੜੇ ਬੰਦ ਕਮਜ਼ੋਰ ਹੈਗੇ ਆ ਉਹਨਾਂ ਨੂੰ ਤਕੜਾ ਕਰੂਗਾ। ਹੁਣ ਇਸ ਸਰਕਾਰ ਨੇ ਕੋਈ DC ਨੂੰ ਨਹੀਂ ਭੇਜਿਆ, ਨਾ DC ਨੂੰ ਆਪ ਸੁਝਿਆ ਕਿ ਇਹ ਮੇਰਾ ਕੰਮ ਹੈ, ਇਹ ਮੇਰਾ ਕਾਨੂੰਨ ਹੈ ਕਿ ਮੈਂ ਇਹ ਸਾਰੇ ਬੰਦ ਦੇਖਾਂ। ਕਿਸੇ DC ਨੇ ਨਹੀਂ ਦੇਖਿਆ, ਕਿਸੇ ਸਰਕਾਰ ਨੂੰ ਨਹੀਂ ਪਤਾ ਹੈਗਾ। ਹੁਣ ਭਗਵੰਤ ਜੀ ਨੂੰ ਕੀ ਪਤਾ ਇਹੋ ਜਿਹੀਆਂ ਚੀਜ਼ਾਂ ਦਾ? ਇਹ ਨਾ ਉੱਥੇ ਕੋਈ ਪੜ੍ਹਿਆ ਲਿਖਿਆ ਵਜ਼ੀਰ ਹੈ ਤੇ ਉੱਥੇ ਵੀ ਸੈਂਟਰ ਚਾਹੁੰਦਾ ਕੇਜਰੀਵਾਲ ਕਿ ਇਹ ਪੰਜਾਬ ਉਜੜੇ। ਸੋ ਮੇਰਾ ਮਤਲਬ ਹੈ ਕਿ ਸਾਰੇ ਪਾਸਿਓਂ ਹਨੇਰਗਰਦੀ ਪਈ ਹੋਈ ਹੈ। ਕਾਨੂੰਨ ਹੈਗੇ ਹੈ, ਪਰ ਕਾਨੂੰਨਾਂ ਦੀ ਇਸਤੇਮਾਲ ਨਹੀਂ ਹੋ ਰਹੀ, ਜਿਹਦੇ ਕਰਕੇ ਇਹ ਸਾਰਾ ਪਾਣੀ ਹੜ੍ਹ ਆ ਰਿਹਾ ਹੈ। ਸੋ ਜਿੰਨਾ ਚਿਰ ਆਪਾਂ ਸਰਕਾਰਾਂ ਨੂੰ ਤਕੜੇ ਨਹੀਂ ਕਰਦੇ, ਉਨਾ ਚਿਰ ਇਹ ਚੀਜ਼ ਰਹੂਗੀ। ਤੇ ਸੈਂਟਰ ਦੀ ਸਰਕਾਰ ਦੇ ਕੋਲੇ ਹੁਣ ਦੋ ਚੀਜ਼ਾਂ ਹੈਗੀਆਂ।
ਕਿਸੇ ਨੂੰ ਬਰਬਾਦ ਕਰਨ ਦੇ ਲਈ। ਪਹਿਲਾਂ ਟੈਂਕ ਹੁੰਦੇ ਸੀਗੇ, ਤੋਪਾਂ ਹੁੰਦੀਆਂ ਸੀਗੀਆਂ, ਬੰਦੂਕਾਂ ਹੁੰਦੀਆਂ ਸੀ। ਹੁਣ ਸਰਕਾਰ ਦੇ ਕੋਲੇ ਐਟਮ ਬੰਬ ਵੀ ਹੈ ਤੇ ਡੈਮਾਂ ਵੀ ਹੈਗੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸਿਆ। ਜਿਹੜੀਆਂ ਡੈਮਸ ਹੈ, ਇਹਨਾਂ ਦਾ ਪਾਣੀ ਜੇ ਖੋਲ੍ਹ ਦਿੱਤਾ ਜਾਵੇ, ਇਹ ਸਾਰਾ ਪੰਜਾਬ ਲਹਿੰਦੇ ਵੱਲ ਦਾ ਤੇ ਚੜ੍ਹਦੇ ਵਾਲੇ ਦਾ ਇਹ ਰੁੜ ਜੂਗਾ। ਤੇ ਇਸ ਨੂੰ ਹਾਈਡਰੋਲੋਜੀਕਲ ਵਾਰ ਕਹੀਦਾ। ਇੱਕ ਤਾਂ ਐਟੋਮਿਕ ਵਾਰ ਹੋਇਆ, ਇੱਕ ਹਾਈਡਰੋਲੋਜੀਕਲ ਵਾਰ ਹੋਇਆ। ਕੋਈ ਬੰਦੂਕ ਦੀ ਲੋੜ ਨਹੀਂ, ਕੋਈ ਟੈਂਕ ਦੀ ਲੋੜ ਨਹੀਂ ਸਾਨੂੰ ਖਤਮ ਕਰਨ ਦੇ ਲਈ। ਇਹ ਦੋਨੋਂ ਐਟਮ ਬੰਬ ਵੀ ਇਸਤੇਮਾਲ ਕਰ ਸਕਦੇ ਆ ਤੇ ਪਾਣੀ ਵੀ ਇਸਤੇਮਾਲ ਕਰ ਸਕਦੇ ਆ। ਜਦੋਂ ਅਮਰੀਕਾ ਦਾ ਕਬਜ਼ਾ ਅਫਗਾਨਿਸਤਾਨ 'ਚ ਹੋਇਆ ਸੀ, ਉਸ ਵੇਲੇ ਇੰਡੀਆ ਨੇ ਕਾਫੀ ਕੰਮ ਕੀਤਾ ਸੀ ਅਫਗਾਨਿਸਤਾਨ ਦੇ ਵਿੱਚ, ਪਰ ਜਿਹੜੇ ਦਰਿਆ ਅਫਗਾਨਿਸਤਾਨ ਤੋਂ ਥੱਲੇ ਆਉਂਦੇ ਆ ਪੰਜਾਬ ਨੂੰ, ਬੇਸ਼ੱਕ ਉਹ ਲਹਿੰਦੇ ਵੱਲ ਦਾ ਪੰਜਾਬ ਹੈ, ਉਹਦੇ ਉੱਤੇ ਵੀ ਇੰਡੀਆ ਨੇ ਡੈਮਸ ਬਣਾਏ ਆ ਉਹਨਾਂ ਨੂੰ ਖੁਸ਼ ਕਰਨ ਦੇ ਲਈ। ਸੋ ਇਹਨਾਂ ਦੇ ਕੋਲੇ ਸਿਸਟਮ ਹੈ ਕਿ ਅਫਗਾਨਿਸਤਾਨ ਦੀਆਂ ਡੈਮਸ ਵੀ ਇਹ ਖੋਲ੍ਹ ਸਕਦੇ ਆ ਸਾਨੂੰ ਨਸ਼ਟ ਕਰਨ ਦੇ ਲਈ। ਸੋ ਇਹ ਸਾਰੇ ਪਾਸੇ ਜਿਹੜੇ ਖਤਰਾ ਹੈਗਾ, ਇਹ ਅਸੀਂ ਕੱਲ੍ਹ ਦੇਖ ਕੇ ਆਏ ਹਾਂ। ਤੇ ਕਿਉਂ ਕਰਕੇ ਉਹ ਥੋੜ੍ਹਾ ਜਿਹਾ ਇਲਾਕਾ ਬਚਿਆ ਹੋਇਆ ਉੱਚਾ, ਉੱਥੇ ਘਰ ਹੈਗੇ ਆ, ਆਬਾਦੀ ਥੋੜ੍ਹੀ ਜਿਹੀ ਹੈਗੀ ਹੈ। ਤੇ ਜਿੰਨੇ ਵੀ ਸੱਪ ਹੈ, ਜਿੰਨੇ ਵੀ ਚੂਹੇ ਹੈ, ਉਹ ਬਾਹਰ ਨਿਕਲ ਆਏ ਹੈ ਤੇ ਗਲੀਆਂ ਦੇ ਵਿੱਚ ਐਂ ਕਰਕੇ ਫਿਰਦੇ ਆ। ਸੋ ਕੋਈ ਉੱਥੇ ਡਾਕਟਰ ਨਹੀਂ ਹੈਗਾ, ਕੋਈ ਉੱਥੇ ਮਸ਼ੀਨਰੀ ਨਹੀਂ। ਕੱਲ੍ਹ ਅਸੀਂ ਸਾਰਾ ਦਿਨ ਉੱਥੇ ਬੈਠੇ ਰਹੇ ਟਪੂਏ ਦੇ ਉੱਤੇ,
ਰੇਤੇ ਵਾਲੀ ਪਿੰਡ।
ਰੇਤੇ ਵਾਲੀ ਢਾਣੀ ਤੇ, ਕਿ ਜਿੰਨਾ ਚਿਰ ਇਹ ਸਰਕਾਰ ਸਾਨੂੰ ਕੋਈ ਰਾਸ਼ਨ ਨਹੀਂ ਪਹੁੰਚਾਉਂਦੀ, ਉਨਾ ਚਿਰ ਅਸੀਂ ਉੱਠਾਂਗੇ ਨਹੀਂ। ਤਾਂ ਉਹਦਾ ਫਾਇਦਾ ਇਹ ਹੋਇਆ ਕਿ ਇਹ ਥੋੜ੍ਹਾ ਬਹੁਤਾ ਸਮਾਨ ਉੱਥੇ ਆਉਣਾ ਸ਼ੁਰੂ ਹੋ ਗਿਆ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਗਵੱਈਆ ਸਾਹਿਬ, ਗਵੱਈਆ ਸਾਹਿਬ ਹੀ ਹੈ?
ਘੁਬਾਇਆ ਸਾਹਿਬ।
ਹਾਂ।
ਘੁਬਾਇਆ, ਸ਼ੇਰ ਸਿੰਘ ਘੁਬਾਇਆ।
ਹਾਂ।
ਸ਼ੇਰ ਸਿੰਘ ਘੁਬਾਇਆ ਜੀ।
ਸ਼ੇਰ ਸਿੰਘ, ਉਹਨਾਂ ਦਾ ਵੀ ਪਿੰਡ ਨੇੜੇ ਤੇੜੇ ਹੈ। ਉਹਨਾਂ ਦੇ ਪਿੰਡ ਦੇ ਵਿੱਚੋਂ ਲੰਘੀਏ ਤੇ ਗੋਡੇ ਗੋਡੇ ਪਾਣੀ ਹੈ ਸੜਕਾਂ ਦੇ ਉੱਤੇ। ਤਾਂ ਮੇਰਾ ਮਤਲਬ ਹੈ ਕਿ ਜੇ ਐਮਐਲਏ ਤੇ ਐਮਪੀ ਐਕਟਿਵ ਨਹੀਂ ਹੈ, ਤਾਂ ਫਿਰ ਸਰਕਾਰ ਕਿਵੇਂ ਐਕਟਿਵ ਹੋਊਗੀ, ਡੀਸੀ ਕਿਵੇਂ ਐਕਟਿਵ ਹੋਣਗੇ, ਸਾਰਾ ਕੁਝ ਕਿਵੇਂ ਹੋਊਗਾ? ਸੋ ਇਹ ਸਾਰਾ ਤੁਹਾਨੂੰ ਹਾਲ ਦੱਸਿਆ ਕਿ ਦੇਖਿਆ ਤੇ ਉੱਥੇ ਨੈਸ਼ਨਲ ਡਿਜ਼ਾਸਟਰ ਟੀਮ ਤਾਂ ਪਹੁੰਚੀ ਹੋਈ ਹੈ, ਜਿਹਦੀਆਂ ਬੇੜੀਆਂ ਦੇ ਉੱਤੇ ਅਸੀਂ ਗਏ ਹਾਂ। ਹੁਣ ਮੈਨੂੰ ਫੇਰ ਟੈਲੀਫੋਨ ਉੱਥੋਂ ਹੀ ਆ ਰਹੇ ਹੈ, ਰੇਤੇ
ਰੇਤੇ ਵਾਲੀ ਭੈਣੀ, ਕਾਵਾਂ ਵਾਲੇ ਪੱਤਨ ਤੋਂ।
ਕਾਵਾਂ ਵਾਲੇ ਪੱਤਨ ਤੋਂ ਕਿ ਵੱਡੇ ਬੇੜੇ ਅਜੇ ਤੱਕ ਨਹੀਂ ਆ ਰਹੇ ਜਿਹਦੇ ਨਾਲ ਪੂਰੇ ਰਾਸ਼ਨ ਆ ਜਾਣ, ਤੇ ਉੱਥੇ ਡਾਕਟਰ ਵੀ ਹੈ ਨਹੀਂ ਗੇ, ਨਰਸਾਂ ਵੀ ਹੈ ਨਹੀਂ ਗੀਆਂ, ਤੇ ਬੀਬੀਆਂ ਦੇ ਵਿੱਚ ਬਿਮਾਰੀ ਫੈਲ ਰਹੀ ਹੈ, ਬਜ਼ੁਰਗ ਬਿਮਾਰ ਹੋ ਰਹੇ ਹੈ ਤੇ ਬੱਚੇ ਵੀ ਉੱਥੇ ਬਿਮਾਰੀ ਦਾ ਸ਼ਿਕਾਰ ਬਣੇ ਹੋਏ ਹੈ। ਸੋ ਡੰਗਰ ਵੱਛੇ ਦੇ ਲਈ ਪੱਠਾ ਹੈ ਨਹੀਂ, ਨਾ ਤੂੜੀ ਹੈਗੀ ਹੈ। ਸੋ ਬਹੁਤ ਮੁਸ਼ਕਲ ਹਾਲਾਤ ਹੈਗੇ ਹੈ। ਹੁਣ 1 ਏਕੜ ਦੇ ਵਿੱਚੋਂ 75,000 ਰੁਪਏ ਦਾ ਝੋਨਾ ਨਿਕਲਦਾ ਤੇ ਹਜ਼ਾਰਾਂ ਏਕੜ ਇਹ ਗਰੀਬਾਂ ਦੇ ਨਸ਼ਟ ਹੋ ਚੁੱਕੇ ਹੈ। ਇਹ ਕਿਵੇਂ ਆਪਣਾ ਇਹ ਪੈਸੇ ਦੇਣਗੇ ਜਿਹੜੇ ਇਹਨਾਂ ਨੇ ਉਧਾਰ ਮੰਗਿਆ, ਕੀ ਕਰਨਗੇ? ਤੇ ਲੋਕੀ ਆਉਂਦੇ ਆ ਉੱਥੇ ਬੰਨ੍ਹ ਦੇ ਉੱਤੇ ਫੋਟੋਆਂ ਖਿਚਾ ਜਾਂਦੇ ਆ ਤੇ ਚਲੇ ਜਾਂਦੇ ਆ, ਪਰ ਅੰਦਰ ਨਹੀਂ ਜਾਂਦੇ ਹੈਗੇ ਜਿੱਥੇ ਜਿੱਥੇ ਸਭ ਤੋਂ ਜ਼ਿਆਦਾ ਭੀੜ ਹੈਗੀ ਹੈ। ਪਾਕਿਸਤਾਨ ਦਾ ਵੀ ਹਾਲ ਉਹੋ ਜਿਹਾ ਹੀ ਹੈ। ਅਸੀਂ ਪਾਕਿਸਤਾਨ ਦੀ ਤਾਰ ਦੇ ਕੋਲੋਂ ਦੀ ਬੇੜੀ ਲੰਘੀ ਹੈ ਤੇ ਉੱਥੇ ਵੀ ਕੋਈ ਬੰਦਾ ਨਹੀਂ, ਪਰਿੰਦਾ ਨਹੀਂ, ਪਾਣੀ ਹੀ ਪਾਣੀ ਹੈ ਤੇ ਉੱਥੇ ਵੀ ਸਾਰਾ ਉਜਾੜਾ ਹੋਇਆ ਪਿਆ। ਝੋਨਾ ਸਾਰਾ ਮਰ ਗਿਆ ਪਾਕਿਸਤਾਨ 'ਚ ਤੇ ਇੱਧਰ ਵੀ ਝੋਨਾ ਮਰ ਗਿਆ। ਜਿਹੜੀ ਮੱਕੀ ਲੱਗੀ ਹੋਈ ਸੀ ਉਹ ਵੀ ਖਤਮ ਹੋ ਗਈ ਹੈ, ਸਾਰੀਆਂ ਫਸਲਾਂ ਖਤਮ ਹੋ ਗਈਆਂ। ਸੋ ਇਹ ਹਾਲਾਤ ਹੈਗੇ ਅੱਜ ਇੰਡੀਆ ਦੇ ਤੇ ਸਾਡੇ ਫਿਰੋਜ਼ਪੁਰ ਤੇ ਪੰਜਾਬ ਦੇ।
ਸਰ, ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਰੱਦ ਕਰਨੀ ਪਈ ਪੰਜਾਬ ਸਰਕਾਰ ਨੂੰ, ਕੀ ਉਹ ਗੁੱਸਾ ਤਾਂ ਨਹੀਂ ਕੱਢ ਰਹੇ ਤੇ ਕਿਸਾਨਾਂ ਨੇ ਵਿਰੋਧ ਕੀਤਾ ਉਹਦਾ?
ਹਾਂਜੀ। ਦੇਖੋ, ਲੈਂਡ ਪੂਲਿੰਗ ਪਾਲਿਸੀ ਬੜੀ ਖਤਰਨਾਕ ਸੀਗੀ। ਜਿਹੜਾ ਤਿੱਬਤ ਹੈ ਉਹਦੇ ਵਿੱਚ ਤਿੱਬਤੀ ਲੋਕ ਰਹਿੰਦੇ ਆ, ਪਰ ਚੀਨ ਨੇ ਜਦੋਂ ਕਬਜ਼ਾ ਕੀਤਾ ਹੈ ਉੱਥੇ ਆਪਣੀ ਨਸਲ, ਜਿਹੜੀ ਨਸਲ ਨੂੰ ਹੈਨ, HAN ਕਹਿੰਦੇ ਹੈ, ਉਹ ਵਸਾਉਣੀ ਉੱਥੇ ਸ਼ੁਰੂ ਕਰ ਦਿੱਤੀ ਹੈ। ਤੇ ਆਮ ਪਾਰਟੀ ਤੇ BJP ਤੇ ਸਾਰਿਆਂ ਦੀ ਪਾਲਿਸੀ ਸੀਗੀ ਕਿ ਲੈਂਡ ਪੂਲਿੰਗ ਕਰ ਦਈਏ ਤੇ ਇੱਥੇ ਬਾਹਰ ਦੇ ਬੰਦੇ ਵਸਾ ਦਈਏ, ਜਿੱਥੇ ਸਿੱਖਾਂ ਦੀ ਗਿਣਤੀ ਘਟ ਜਾਵੇ ਤੇ ਖਾਲਿਸਤਾਨ ਜਾਂ ਇਹੋ ਜਿਹੀ ਚੀਜ਼ ਦਾ ਰੌਲਾ ਨਾ ਪਾਉਣ। ਤੇ ਇਹ ਪਾਲਿਸੀ ਸੀਗੀ ਲੈਂਡ ਪੂਲਿੰਗ ਪਾਲਿਸੀ, ਹੋਰ ਇਹਦੇ ਵਿੱਚ ਕੋਈ ਨਹੀਂ ਸੀ। ਇਹ ਬੜੀ ਚਲਾਕੀ ਦੇ ਨਾਲ ਸਾਰੀਆਂ ਪਾਰਟੀਆਂ ਨੇ ਲੜ ਕੇ ਖਤਮ ਕੀਤੀ ਹੈ, ਪਰ ਬਹੁਤ ਖਤਰਨਾਕ ਪਾਲਿਸੀ ਸੀ ਕਿ ਸਿੱਖਾਂ ਦੀ ਜਿਹੜੀ ਆਬਾਦੀ ਹੈ ਉਹ ਘੱਟ ਕਰ ਦਈਏ।
ਸਰਕਾਰ ਉਹ ਗੁੱਸਾ ਤਾਂ ਨਹੀਂ ਕੱਢ ਰਹੀ ਕੋਈ, ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ?
ਹਾਂਜੀ।
ਸਰਕਾਰ ਉਹ ਗੁੱਸਾ ਤਾਂ ਨਹੀਂ ਕੱਢ ਰਹੀ ਵੀ ਇਹਨੂੰ ਕਿਸਾਨਾਂ ਨੇ ਵਿਰੋਧ ਕੀਤਾ ਤੇ ਉਹਨੂੰ ਪਾਲਿਸੀ ਰੱਦ ਕਰਨੀ ਪਈ ਹੈ?
ਫਿਰ ਮੈਂ ਤੁਹਾਨੂੰ ਦੱਸਿਆ ਕਿ 1984 ਚ ਵੀ ਫੌਜ ਬਾਹਰ ਨਹੀਂ ਆਈ, ਹੁਣ ਫੌਜ ਨਹੀਂ ਆਈ ਹੈਗੀ ਤੇ ਕਿਉਂ ਨਹੀਂ ਆਈ? ਜੇ ਹੋਰ ਕਿਸੇ ਸੂਬੇ ਦੇ ਵਿੱਚ ਹੋਵੇ ਤਾਂ ਫੌਜ, BSF, ਸਾਰੀ ਸਰਕਾਰ ਆਉਂਦੀ ਹੈ। ਮੈਂ ਇਸ ਦੌਰੇ ਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਨਹੀਂ ਦੇਖਿਆ ਪੰਜਾਬ ਦਾ, ਸੈਂਟਰ ਦਾ ਨਹੀਂ ਦੇਖਿਆ, ਫੌਜ ਦਾ, BSF ਦਾ ਨਹੀਂ ਦੇਖਿਆ, ਕੋਈ ਉੱਥੇ ਮੁਲਾਜ਼ਮ ਸਰਕਾਰ ਦਾ ਹੈ ਨਹੀਂ ਸੀ। ਜੇ ਨਾ ਮੈਂ ਟੈਲੀਫੋਨ DC ਨੂੰ ਕਰਦਾ, ਬੀਬੀ ਸੰਧੂ, ਉਹਨਾਂ ਨੇ ਬਹੁਤ ਤਕੜਾ ਸਟੈਪ ਲਿਆ, ਕਿਉਂ ਕਰਕੇ ਉਹ ਆਪਣੇ ਹੈਗੇ ਹੈ, ਤਾਂ ਉਹਨਾਂ ਨੇ ਰਾਸ਼ਨ ਭੇਜਣੇ ਸ਼ੁਰੂ ਕਰ ਦਿੱਤੇ ਤੇ ਫਿਰ ਅਸੀਂ ਛੁੱਟੀ ਲੈ ਕੇ ਤੇ ਆ ਗਏ, ਨਹੀਂ ਤਾਂ ਅਸੀਂ ਅੱਜ ਰਾਤ ਨੂੰ ਉੱਥੇ ਹੀ ਹੋਣਾ ਸੀਗਾ ਜੇ ਰਾਸ਼ਨ ਨਾ ਆਉਂਦੇ।
ਸਰ, ਇਹ ਵਾਰ-ਵਾਰ ਹੜ੍ਹ ਕਿਉਂ ਆਉਂਦੇ ਆ?
ਹੈਂ?
ਵਾਰ-ਵਾਰ ਹੜ੍ਹ ਕਿਉਂ ਆਉਂਦੇ ਆ? ਜੇ ਕੁਦਰਤੀ ਆਫਤ ਜਾਂ ਸਾਜ਼ਿਸ਼ ਹੈ ਜੀ?
ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਇਹ ਉਹ ਜਿਹੜੇ ਡੈਮਸ ਹੈ ਉਹ ਇਹ ਖੋਲ੍ਹਦੇ ਨਹੀਂ, ਜਦੋਂ ਭਰ ਜਾਂਦੇ ਆ ਇਹਨਾਂ ਨੂੰ ਹੌਲੀ ਹੌਲੀ ਪਾਣੀ ਕੱਢਣਾ ਚਾਹੀਦਾ, ਪਰ ਉਹਨੂੰ ਜਮ੍ਹਾਂ ਰੱਖਦੇ ਆ। ਤੇ ਜਦ ਇਹਨਾਂ ਦੇ ਕੋਲੇ ਸਾਰਾ ਡੇਟਾ ਹੁੰਦਾ ਸੈਟਲਾਈਟ ਦਾ ਸਾਰਾ ਕਿ ਇੰਨੀ ਬਾਰਿਸ਼ ਪਊਗੀ, ਇੰਨੀ ਬਰਫ਼ ਢਲ ਗਈ ਹੈ, ਉਹਦਾ ਪਾਣੀ ਥੱਲੇ ਡੈਮਸ ਦੇ ਵਿੱਚ ਜਾ ਰਿਹਾ, ਜਦੋਂ ਭਰ ਜਾਂਦੀ ਹੈ ਤਾਂ ਫਿਰ ਹੌਲੀ ਹੌਲੀ ਇਹਨਾਂ ਨੂੰ ਪਾਣੀ ਕੱਢਣਾ ਚਾਹੀਦਾ ਕਿ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਆਉਣਾ ਉਹ ਬਹੁਤ ਜ਼ਿਆਦਾ ਆਉਣਾ, ਉਹਦੇ ਲਈ ਜਗ੍ਹਾ ਬਣਾਉਣੀ ਚਾਹੀਦੀ ਹੈ, ਪਰ ਇਹਨਾਂ ਨੇ ਕੀਤਾ ਨਹੀਂ ਕੁਛ ਵੀ।
ਸਰ, ਮੈਂ ਸਵਾਲ ਕੀਤਾ ਸੀ, ਇਹਨੂੰ ਕੰਕਰੀਟ ਜੇ ਕਰਕੇ ਪੱਕਾ ਕੀਤਾ ਜਾਵੇ ਬੰਨ੍ਹ ਨੂੰ, ਫਿਰ ਹਰ ਵਾਰੀ ਪੈਸਾ ਤਾਂ ਲੱਗਦਾ ਹੀ ਲੱਗਦਾ ਇਹਨਾਂ ਦਾ, ਤੇ ਜੇਕਰ ਪੱਕਾ ਹੀ ਕੀਤਾ ਜਾਵੇ ਤਾਂ।
ਹੈਂ? ਇਹ ਬੰਦ ਜ਼ਰੂਰ ਤਕੜੇ ਬਣਾਉਣੇ ਚਾਹੀਦੇ ਹੈ ਸਾਰੇ ਪਾਸੇ, ਉਹ ਸੜਕਾਂ ਹੋਣੀਆਂ ਚਾਹੀਦੀਆਂ ਪੱਕੀਆਂ। ਜਿੰਨਾ ਚਿਰ ਇਹ ਨਹੀਂ ਹੁੰਦਾ ਉਨਾ ਚਿਰ ਇਹ ਇਲਾਕੇ ਦਾ ਜਾਂ ਪੰਜਾਬ ਦਾ ਡੈਮਾਂ ਦੇ ਸਿਰ ਦੇ ਉੱਤੇ ਗੁਜ਼ਾਰਾ ਨਹੀਂ ਹੋਣਾ ਹੈਗਾ। ਇਹ ਪੱਕੇ ਬੰਦ ਬਣਨੇ ਚਾਹੀਦੇ ਹੈ, ਬਣਾਉਣੇ ਚਾਹੀਦੇ ਹੈ। ਤੇ ਪੁਲ ਵੀ ਟੁੱਟ ਰਹੇ ਹੈ ਉਹਨਾਂ ਇਲਾਕਿਆਂ 'ਚ ਜਾਣ ਨੂੰ, ਤਾਂ ਮੇਰਾ ਮਤਲਬ ਹੈ ਤੁਹਾਨੂੰ ਕਿਸੇ ਨੂੰ ਜਾ ਕੇ ਦੇਖਣਾ ਚਾਹੀਦਾ ਕਿ ਕਿੰਨੀ ਬਰਬਾਦੀ ਹੈ ਤੇ ਸਾਡੇ ਲੋਕਾਂ ਦੀ ਕਿੰਨੀ ਬਰਬਾਦੀ ਇਹ ਹੋ ਰਹੀ ਹੈ। ਬਹੁਤ ਬੁਰਾ ਹਾਲ ਹੈ। ਕੋਈ ਕੈਂਪ ਨਹੀਂ ਬਣਾਇਆ ਸਰਕਾਰ ਨੇ ਕਿ ਇੱਥੇ ਸ਼ਰਨਾਰਥੀ ਆ ਕੇ ਇੱਥੇ ਰਹਿਣ ਜਿੰਨਾ ਚਿਰ ਪਾਣੀ ਥੱਲੇ ਨਹੀਂ ਜਾਂਦਾ। ਕੋਈ ਕਿਸੇ ਕਿਸਮ ਦਾ ਇੰਤਜ਼ਾਮ, ਜਿਵੇਂ ਸਰਕਾਰ ਹੁੰਦੀ ਹੋਈ ਨਹੀਂ, ਉਸ ਤਰ੍ਹਾਂ ਦੇ ਹਾਲਾਤ, ਅਨਾਰਕੀ ਫੈਲੀ ਹੋਈ ਹੈ।
ਮਤਲਬ ਤੁਸੀਂ ਸਾਡੇ ਪੰਜਾਬ ਦੇ flood ਅਫੈਕਟਡ ਏਰੀਆ ਵਿਜ਼ਿਟ ਕੀਤਾ ਹੈ।
ਹਾਂਜੀ।
ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ, ਜਦ ਕਿ ਇਹਨਾਂ ਦਾ ਇੱਕ ਆਪਣਾ MLA Pathan Majra secretary irrigation ਖਿਲਾਫ ਖੁੱਲ੍ਹ ਕੇ ਬੋਲ ਰਿਹਾ ਵੀ ਉਹਨੂੰ ਸਰਕਾਰ ਪ੍ਰੈਫਰੈਂਸ ਦੇ ਰਹੀ, ਉਹਦੀ ਸੁਣ ਰਹੀ, ਬਾਕੀ ਲੋਕਾਂ ਦੇ ਨਹੀਂ ਸੁਣਵਾਈ ਹੋ ਰਹੀ?
ਨਹੀਂ, ਇਹ ਸਰਕਾਰ ਤੁਹਾਡੀ ਹੈ ਨਹੀਂ, ਪਤਾ ਨਹੀਂ ਆਮ ਪਾਰਟੀ ਨੂੰ ਕਿਵੇਂ ਤੁਸੀਂ ਇਹ ਚੁਣ ਲਿਆ ਹੈ।
ਮੇਰਾ ਮਤਲਬ ਇਹਨਾਂ ਦੀ ਜ਼ਿੰਮੇਵਾਰੀ ਤਾਂ ਕਿਤੇ ਹੈ ਨਹੀਂ, ਨਾ ਪਾਰਲੀਮੈਂਟ 'ਚ ਜ਼ਿੰਮੇਵਾਰੀ ਹੈ, ਨਾ ਇਹ ਇਕੱਲੇ ਹੈਗੇ ਹੈ। ਕੇਜਰੀਵਾਲ ਜਿਹੜੇ ਹੁਕਮ ਦਿੰਦਾ ਹੈ ਉਹਦੇ ਮੁਤਾਬਕ ਰੈਸਟ ਹਾਊਸਾਂ 'ਚ ਜਗ੍ਹਾ ਮਿਲਦੀ ਹੈ। ਉਹ ਵੀ ਆਮ ਪਾਰਟੀ ਦੇ ਕਹਿਣ ਤੇ ਦਿੱਲੀ ਦੇ ਜਿਹੜੇ ਰੈਸਟ ਹਾਊਸ ਹੈ ਉੱਥੇ ਕੋਈ ਟਿਕ ਸਕਦਾ? ਜਿੰਨਾ ਚਿਰ ਆਮ ਪਾਰਟੀ ਦਾ ਹੁਕਮ ਨਹੀਂ ਹੈ, ਓਨਾ ਚਿਰ ਰੈਸਟ ਹਾਊਸ ਵੀ ਆਮ ਪਾਰਟੀ ਨੇ ਸਾਰੇ ਕਬਜ਼ਾ ਕੀਤਾ ਹੋਇਆ।
ਮਾਨ ਸਾਹਿਬ, ਭਗਵੰਤ ਮਾਨ ਨੇ 600 ਕਰੋੜ ਰੁਪਏ ਵਾਸਤੇ ਚਿੱਠੀ ਲਿਖੀ ਹੈ ਕੇਂਦਰ ਨੂੰ।
ਉਹ ਤਾਂ ਜੀ ਮੈਂ ਵੀ ਲਿਖ ਸਕਦਾ, ਪਰ ਉਹਦਾ ਫਾਇਦਾ ਕੀ ਜਦੋਂ ਇਹ ਜਾਂ ਤਾਂ ਉਹ ਮਿਲ ਜੇ ਤਾਂ ਫੇਰ ਦੱਸੇ ਕਿ ਮੈਨੂੰ 60,000 ਮਿਲਿਆ ਹੈਗਾ। ਐਵੇਂ ਲਿਫਾਫੇਬਾਜ਼ੀ ਕਰ ਦੇਣੀ, ਇਹ ਪਬਲਿਕ ਨੂੰ ਝੂਠਾਉਣਾ, ਇਹ ਤਾਂ ਗਲਤ ਗੱਲ ਹੈ ਨਾ ਚੀਫ ਮਿਨਿਸਟਰ ਦੇ ਲਈ। ਚੀਫ ਮਿਨਿਸਟਰ ਨੂੰ ਕਦੇ ਗਲਤ ਚੀਜ਼ ਆਪਣੀ ਪ੍ਰਜਾ ਨੂੰ ਨਹੀਂ ਦੱਸਣੀ ਚਾਹੀਦੀ। ਜਿੰਨਾ ਚਿਰ ਹੁੰਦਾ ਨਹੀਂ, ਓਨਾ ਚਿਰ ਖੁਫੀਆ ਰੱਖਣਾ ਚਾਹੀਦਾ ਕਿ ਚਿੱਠੀ ਮੈਂ ਲਿਖੀ ਹੋਈ ਹੈ, ਪਰ ਮੈਂ ਅਜੇ ਇਹਦਾ ਭੇਤ ਨਹੀਂ ਖੋਲ੍ਹਦਾ, ਕਿਉਂ ਕਰਕੇ ਇਹ ਪਤਾ ਨਹੀਂ ਮਿਲੇ ਨਾ ਮਿਲੇ।
ਇੱਕ ਪਾਸੇ ਭਗਵੰਤ ਮਾਨ ਕਹਿ ਰਿਹਾ ਵੀ ਮੈਂ ਕਿਸੇ ਦੇ ਡਿਪੈਂਡ ਨਹੀਂ ਹੈਗਾ, ਮੈਂ ਆਪ ਦਾ ਸਾਰਾ ਆਪ ਹੀ ਕਰੂੰਗਾ, ਤੇ ਹੁਣ ਚਿੱਠੀਆਂ ਲਿਖੀ ਜਾਂਦਾ ਕੇਂਦਰ ਸਰਕਾਰ ਨੂੰ ਵੀ ਸਾਨੂੰ ਸਹਾਇਤਾ ਦਿਓ।
ਮੇਰਾ ਨਹੀਂ ਖਿਆਲ ਜੀ ਇਹ ਗੌਰਮੈਂਟ ਕੁਛ ਕਰ ਸਕਦੀ ਹੈ, ਨਾ ਸੈਂਟਰ ਦੀ ਬੀਜੇਪੀ ਕਰ ਸਕਦੀ ਹੈ। ਸਿੱਖਾਂ ਦਾ ਤੇ ਕਸ਼ਮੀਰੀਆਂ ਦਾ ਸੂਬਾ ਇਹਨਾਂ ਨੇ ਆਪਣੇ ਨਕਸ਼ੇ ਚੋਂ, ਦਿਮਾਗ ਦੇ ਵਿੱਚੋਂ ਕੱਢ ਹੀ ਦਿੱਤਾ ਕਿ ਇਹ ਇਲਾਕੇ ਸਾਡੇ ਕੋਲ ਰਹਿਣੇ ਨਹੀਂ ਹੈ। ਸੋ ਇੱਥੇ ਕੋਈ ਚੀਜ਼ ਨਹੀਂ ਪਹੁੰਚਾ ਰਹੇ, ਕੋਈ ਇੰਡਸਟਰੀ ਨਹੀਂ ਲਾ ਰਹੇ ਜਿਹਦੇ ਨਾਲ ਬੇਰੁਜ਼ਗਾਰੀ ਖਤਮ ਹੋ ਜੇ। ਕੋਈ ਸਕੀਮ ਨਾ ਸੈਂਟਰ ਦੀ ਇੱਥੇ ਹੈਗੀ ਹੈ, ਨਾ ਪੰਜਾਬ ਗੌਰਮੈਂਟ ਦੀ ਹੈਗੀ ਹੈ।
ਕੀ ਕੇਂਦਰ ਸਰਕਾਰ ਨੇ ਡੈਮਾਂ ਦੇ ਉੱਤੇ ਆਪਦੇ ਬੰਦੇ ਲਾਏ ਹੋਏ ਨੇ, ਜਿਹੜੇ ਗੱਲ ਹੈਗੀ ਹੈ ਪੰਜਾਬ ਨੂੰ ਵੀ ਸਾਰਿਆਂ ਨੂੰ ਦੋ ਵੀ ਦੇਣੀ ਆ?
ਕਿਵੇਂ?
ਕੇਂਦਰ ਸਰਕਾਰ ਨੇ ਡੈਮਾਂ ਦੇ ਉੱਤੇ ਆਪਦੇ ਅਫਸਰ ਲਾਏ ਨੇ, ਆਪਦੇ ਬੰਦਾ ਆਪਦਾ ਕੀਤਾ।
ਹਾਂ ਹਾਂ।
ਬੀਬੀਐਮਬੀ ਚੋਂ ਜੇ ਪੰਜਾਬ ਸਰਕਾਰ ਦੀ ਬਲਕਿ
ਪੰਜਾਬ ਸਰਕਾਰ ਦਾ ਬੰਦਾ ਹੈ ਨਹੀਂ ਗਾ ਬੀਐਮਬੀ ਦੇ ਵਿੱਚ, ਸੈਂਟਰ ਦੇ ਹੈ ਸਾਰੇ।